ਗੁਰਦਾਸਪੁਰ ਤੋਂ ਇੱਕ ਦੁਖਦਾਈ ਖਬਰ। ਧਾਰੀਵਾਲ ਕਸਬੇ ਵਿੱਚੋਂ ਗੁਜ਼ਰਦੀ ਦੁਆਬਾ ਨਹਿਰ ਵਿੱਚ ਇੱਕ 33 ਸਾਲਾ ਔਰਤ ਨੇ ਅਚਾਨਕ ਪੁਲ ਤੋਂ ਛਾਲ ਮਾਰਤੀ। ਉੱਥੇ ਮੌਜੂਦ ਲੋਕਾਂ ਨੇ ਜਦੋਂ ਔਰਤ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਰਹੀ ਸੀ ਤਾਂ ਨੇੜਲੇ ਲੁਧਿਆਣਾ ਮਹੱਲੇ ਦੇ ਕੁਝ ਨੌਜਵਾਨਾਂ ਨੇ ਹਿੰਮਤ ਕਰ ਤੁਰੰਤ ਨਹਿਰ 'ਚ ਛਾਲ ਮਾਰੀ। ਨੌਜਵਾਨਾਂ ਨੇ ਬੜੀ ਮੁਸ਼ਕਲ ਨਾਲ ਔਰਤ ਨੂੰ ਬਾਹਰ ਕੱਢਿਆ। ਉਸ ਨੂੰ ਧਾਰੀਵਾਲ ਦੇ ਸਰਕਾਰੀ ਹਸਪਤਾਲ ਵਿੱਚ ਲਿਜਾਇਆ ਗਿਆ, ਪਰ ਅਫਸੋਸ ਡਾਕਟਰ ਉਸ ਨੂੰ ਬਚਾ ਨਹੀਂ ਸਕੇ।
ਮੇਰਾ ਨਾਮ ਡਾਕਟਰ ਜੋਤਪਾਲ ਸਿੰਘ ਹੈ। ਮੈਂ ਸੀਐਸਸੀ ਧਾਰੀਵਾਲ ਵਿਖੇ ਪੋਸਟਡ ਹਾਂ ਐਜ਼ ਅ ਮੈਡੀਕਲ ਆਫੀਸਰ। ਅੱਜ ਕੋਈ ਮਤਲਬ ਕੋਈ ਕਿਸੇ ਲੇਡੀ ਸੀਗੀ ਕੋਈ ਤੇ ਅਨਕੌਂਸ਼ੀਅਸ ਲੇਡੀ ਸੀ, ਉਹਨੂੰ ਕੋਈ ਲੈ ਕੇ ਆਏ ਸੀਗੇ ਤੇ ਜਦੋਂ ਮੈਂ ਆ ਕੇ ਦੇਖਿਆ ਤਾਂ ਉਹਨਾਂ ਲੋਕਾਂ ਦੇ ਥਰੂ ਹੀ ਮੈਨੂੰ ਪਤਾ ਲੱਗਿਆ ਕਿ ਕੁਛ ਉਹਨਾਂ ਨੇ ਨਹਿਰ 'ਚ ਛਾਲ ਮਾਰੀ ਆ, ਸਮਥਿੰਗ ਲਾਈਕ that, ਹਨਾ। ਤੇ ਪਰ ਜਦੋਂ ਉਹਨੂੰ ਆਪਾਂ ਫਿਰ ਆ ਕੇ ਦੇਖਿਆ ਪੇਸ਼ੈਂਟ ਨੂੰ, ਜੋ ਆਪਾਂ ਇਨਵੈਸਟੀਗੇਸ਼ਨ ਜੋ ਕਰਨੀ ਹੁੰਦੀ ਆ ਪ੍ਰਾਇਮਰੀਲੀ ਆਪਾਂ ਪੇਸ਼ੈਂਟ ਨੂੰ ਦੇਖਣ ਵਾਸਤੇ, ਹਨਾ, ਉਹਦਾ ਬਲੱਡ ਪ੍ਰੈਸ਼ਰ ਵਗੈਰਾ, ਉਹਦਾ ਆਰਬੀਐਸ ਵਗੈਰਾ ਜਾਂ ਕੁਝ ਵੀ ਦੇਖਣਾ ਹੁੰਦਾ ਵਾ ਜੀ, ਈਸੀਜੀ ਵਗੈਰਾ ਕਰਕੇ। ਪਰ ਜਦੋਂ ਫਾਈਨਲੀ ਆਪਾਂ ਸਾਰਾ ਕੁਝ ਕੀਤਾ ਤੇ ਪਰ ਉਹ ਪੇਸ਼ੈਂਟ ਬ੍ਰੌਡ ਡੈਡ ਸੀਗਾ। ਏਜ ਮਤਲਬ ਅੰਦਾਜ਼ਾ ਜੇ ਤੁਸੀਂ ਕਹਿ ਲਓ, ਕਿਉਂਕਿ ਆਪਾਂ ਮੇਰੇ ਵਾਸਤੇ ਪੇਸ਼ੈਂਟ ਅਨਨੋਨ ਸੀਗਾ ਤੇ ਫਿਰ ਆਪਾਂ ਜੋ ਵੀ ਆਪਾਂ ਫਾਈਲ ਵਗੈਰਾ 'ਚ ਮੈਂਸ਼ਨ ਕਰਨਾ, ਆਪਾਂ ਫਿਰ ਪੂਰਾ ਸਪੈਸੀਫਿਕਲੀ ਨਹੀਂ ਮੈਂਸ਼ਨ ਕਰਦੇ। ਪਰ ਮੇਰੇ ਹਿਸਾਬ ਨਾਲ ਅਪਰੋਕਸੀਮੇਟਲੀ 35 40 ਦੇ ਲਾਗੇ ਛਾਗੇ ਜੋ ਮੈਨੂੰ ਲੱਗਦਾ। ਜਦੋਂ ਆਪਾਂ ਫਾਈਨਲ ਸਾਰਾ ਕੁਝ ਕੀਤਾ, ਜੋ ਆਪਾਂ ਮੈਡੀਕਲੀ ਜੋ ਆਪਾਂ ਦੇਖਦੇ ਹਾਂ ਪੇਸ਼ੈਂਟ ਨੂੰ ਨਾ, ਸਾਰੀ ਇਨਵੈਸਟੀਗੇਸ਼ਨਸ ਕਰਕੇ, ਫਾਈਨਲ ਈਸੀਜੀ ਕਰਕੇ ਜਦੋਂ ਆਪਾਂ ਦੇਖਣਾ ਹੁੰਦਾ ਪੇਸ਼ੈਂਟ ਨੂੰ, ਔਰ ਪੇਸ਼ੈਂਟ ਫਿਰ ਬ੍ਰੌਡ ਡੈਡ ਸੀਗਾ ਜੀ ਸਾਡੇ ਕੋਲ।
ਮੇਰਾ ਨਾਮ ਵਿਲੀਅਮ ਹੀਰੋ ਹੈ ਜੀ। ਮਸਲੇ ਦਾ ਸਾਨੂੰ ਪਤਾ ਨਹੀਂ ਹੈਗਾ ਜੀ। ਇਹ ਤੇ ਨਹਿਰ 'ਚ ਇਹਨੇ ਪੁਲ ਤੇ ਛਾਲ ਮਾਰੀ ਸੀ ਤੇ ਲੁਧਿਆਣੇ ਮਹੱਲੇ ਮੁੰਡਿਆਂ ਨੇ ਨਹਿਰ 'ਚ ਵੜ ਕੇ ਤੇ ਇਹਨੂੰ ਕੱਢਿਆ ਵਾ। ਹੁਣ ਸਿਵਲ ਹਸਪੀਟਲ ਲਿਆਂਦੀ ਆ, ਹੋ ਸਕਦਾ ਬਚ ਵੀ ਸਕਦੀ ਆ।
ਕਿੱਥੋਂ ਛਾਲ ਮਾਰੀ ਹੈ?
ਨਹਿਰ ਦੇ ਪੁਲ ਤੋਂ।
ਤੇ ਕਿੱਥੋਂ ਕੱਢੀ, ਕਿੱਥੋਂ?
ਲੁਧਿਆਣੇ ਮਹੱਲੇ ਤੋਂ।
ਲੁਧਿਆਣੇ ਵਾਲੇ ਮੁੰਡਿਆਂ ਨੇ ਕੱਢੀ?
ਮੁੰਡਿਆਂ ਨੇ ਕੱਢੀ, ਹਾਂਜੀ।
ਮੁੜ ਕੇ ਜਨਾਨੀ ਜਿੰਦਾ ਕਿ ਮਰ ਗਈ?
ਨਹੀਂ, ਹਜੇ ਕੋਈ ਪਤਾ ਨਹੀਂ ਜੀ ਹੈਗਾ, ਡਾਕਟਰ ਚੈੱਕ ਕਰ ਰਹੇ ਆ।
ਕੋਈ ਪਤਾ ਲੱਗਾ ਕਿੱਥੋਂ ਦੀ ਜਨਾਨੀ ਹੈ?
ਨਹੀਂ, ਨਹੀਂ ਪਤਾ ਲੱਗਾ ਜੀ, ਨਹੀਂ ਪਤਾ।
ਉਹ ਕਿੱਥੋਂ ਲੈ ਕੇ ਆਏ?
ਸਿਵਲ ਹਸਪੀਟਲ ਲੁਧਿਆਣਾ ਮਹੱਲਾ।
ਮੇਰਾ ਭਾਈ, ਮੇਰਾ ਨਾਮ ਸੰਜੇ ਆ, ਮੈਂ ਰਹਿਣਾ ਢਾਬੀ ਮਹੱਲੇ।
ਜਨਾਨੀ ਨੇ ਛਾਲ ਕਿੱਥੋਂ ਛਾਲ ਮਾਰੀ, ਕਿੱਥੋਂ ਕੱਢਿਆ ਤੁਸੀਂ, ਕਿਸ ਤਰ੍ਹਾਂ, ਕੀ ਮਸਲਾ ਹੈ?
ਭਾਈ, ਸਾਨੂੰ ਨਹੀਂ ਪਤਾ ਕਿੱਥੋਂ ਉਹਨੇ ਛਾਲ ਮਾਰੀ ਆ, ਸਾਨੂੰ ਤੇ ਇੰਨਾ ਪਤਾ ਆਪਾਂ ਬੋਰਡ ਲਾ ਕੇ ਬੈਠੇ ਸੀ ਤੇ ਆਨਾ ਵੇਖਿਆ ਕਿ ਡੁੱਬਦੀ ਵਿਚਾਰੀ ਜਾਂਦੀ ਸੀ ਤੇ ਆਪਾਂ ਛਾਲ ਮਾਰ ਕੇ ਉਹਨੂੰ ਕੱਢਿਆ। ਫਿਰ ਆਪਣੇ ਪ੍ਰਧਾਨ ਜੀ ਨੂੰ ਬੁਲਾ ਕੇ ਦੱਸਿਆ ਕਿ ਪ੍ਰਧਾਨ ਜੀ ਇੱਦਾਂ, ਫਿਰ ਪ੍ਰਧਾਨ ਜੀ ਨੇ ਉਹਨਾਂ ਨੂੰ ਲੈ ਕੇ ਸਿਵਲ ਹਸਪੀਟਲ ਲੈ ਕੇ ਆਇਆ।
ਪੁਲਿਸ ਨੂੰ ਫੋਨ ਕਰਤਾ ਸੀ?
ਹਾਂਜੀ।
ਪੁਲਿਸ ਮੁਲਾਜ਼ਮ ਪਹੁੰਚੇ?
ਹਾਂਜੀ।
ਹੁਣ ਕਿੱਥੇ ਲੈ ਕੇ ਆਏ ਤੁਸੀਂ?
ਹੁਣ ਸਿਵਲ ਹਸਪੀਟਲ ਲੈ ਕੇ ਆਏ ਜੀ।
ਗੁਰਦਾਸਪੁਰ ਤੋਂ ਇੱਕ ਦੁਖਦਾਈ ਖਬਰ। ਧਾਰੀਵਾਲ ਕਸਬੇ ਵਿੱਚੋਂ ਗੁਜ਼ਰਦੀ ਦੁਆਬਾ ਨਹਿਰ ਵਿੱਚ ਇੱਕ 33 ਸਾਲਾ ਔਰਤ ਨੇ ਅਚਾਨਕ ਪੁਲ ਤੋਂ ਛਾਲ ਮਾਰਤੀ। ਉੱਥੇ ਮੌਜੂਦ ਲੋਕਾਂ ਨੇ ਜਦੋਂ ਔਰਤ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਰਹੀ ਸੀ ਤਾਂ ਨੇੜਲੇ ਲੁਧਿਆਣਾ ਮਹੱਲੇ ਦੇ ਕੁਝ ਨੌਜਵਾਨਾਂ ਨੇ ਹਿੰਮਤ ਕਰ ਤੁਰੰਤ ਨਹਿਰ 'ਚ ਛਾਲ ਮਾਰੀ। ਨੌਜਵਾਨਾਂ ਨੇ ਬੜੀ ਮੁਸ਼ਕਲ ਨਾਲ ਔਰਤ ਨੂੰ ਬਾਹਰ ਕੱਢਿਆ। ਉਸ ਨੂੰ ਧਾਰੀਵਾਲ ਦੇ ਸਰਕਾਰੀ ਹਸਪਤਾਲ।